ਨਾਲ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ।
ਹਾਂਜੀ ਸਰ। ਹਾਂਜੀ, ਸਾਹਮਣੇ ਦੇਖੋ ਜੀ।
ਇਸ ਧਰਤੀ ਤੇ ਜੀਂਦੇ ਹਨ ਤੇ ਜਾਂਦੇ ਰਹਿੰਦੇ ਹਨ। ਕੁਝ ਵਿਰਲੀਆਂ ਇਹੋ ਜਿਹੀਆਂ ਸ਼ਖਸੀਅਤਾਂ ਹੋਇਆ ਕਰਦੀਆਂ ਹਨ ਜੋ ਕਿ ਇਸ ਧਰਤੀ ਤੇ ਆਪਣੀ ਛਾਪ ਛੱਡ ਜਾਂਦੀਆਂ ਹਨ। ਉਹਨਾਂ ਦੇ ਵਿੱਚੋਂ ਹਨ ਭਾਈ ਵੀਰ ਸਿੰਘ ਜੀ ਵੀਰ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਅਤੇ ਹੋਰ ਸਮਾਜ ਸੁਧਾਰ, ਸਮਾਜ ਭਲਾਈ ਵਾਸਤੇ ਆਪਣੀ ਕਲਮ ਚੁੱਕਣਾ ਕੀਤੀ, ਕਲਮ ਚਲਾਉਣਾ ਕੀਤੀ, ਬੜੇ ਵੱਡੇ ਵੱਡੇ ਪਰਉਪਕਾਰ ਕੀਤੇ। ਐਸੀਆਂ ਸ਼ਖਸੀਅਤਾਂ।
ਬਹੁਤ ਵੱਡਾ ਜਿਹੜਾ ਇਹਨਾਂ ਦਾ ਆਸ਼ੀਰਵਾਦ ਹੈ। ਬਹੁਤ ਸਤਿਕਾਰਯੋਗ ਸਰ ਨਾਨਕ ਸਿੰਘ ਜੀ ਐਸਐਸਪੀ, ਜਿਨ੍ਹਾਂ ਦਾ ਨਾਂ ਲਿਆ ਹੀ ਮੁਖ ਪਵਿੱਤਰ ਹੋ ਜਾਂਦਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਮਾਂ ਬਾਪ ਨੇ ਬਹੁਤ ਸੋਹਣਾ ਨਾਂ ਇਹਨਾਂ ਦਾ ਰੱਖਿਆ ਹੈ ਔਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਕਿ ਅੱਜ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਹਨ। ਸੇਵਾ ਤੇ ਹੋਰ ਵੀ ਬੜੀ ਦੁਨੀਆ ਵਿੱਚ ਨਿਭਾਉਂਦੀ ਹੈ, ਲੇਕਿਨ ਇਹ ਓਨੈਸਟ ਅਫਸਰਾਂ ਦੇ ਵਿੱਚੋਂ ਗਿਣੇ ਜਾਂਦੇ ਆ। He is very honest and hard working officer in police. ਉਹਨਾਂ ਨੇ ਇੱਥੇ ਉਚੇਚੇ ਤੌਰ ਤੇ ਆਏ ਨੇ, ਮਾਨਸਾ ਲੱਗੇ ਅੱਜ ਕੱਲ੍ਹ। ਅਸੀਂ ਉਹਨਾਂ ਦੇ ਵੀ ਸਵਾਗਤ ਕਰਦੇ ਹਾਂ, ਧੰਨਵਾਦੀ ਹਾਂ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਹੈਰਾਨ ਹੋਇਆ ਕਿ ਮਦਰਾਸ ਤੋਂ ਲੋਕ ਆਏ ਹੈ, ਇਸ ਪਰਿਵਾਰ ਨਾਲ ਜੁੜੇ ਹੈ। ਭਾਈ ਮਨੀ ਸਿੰਘ ਜੀ ਜਿਹੜੇ ਦਿੱਲੀ ਤੋਂ ਟਰਸਟ ਹੈ, ਉਹਨਾਂ ਦੇ ਮੁਖੀ ਆਏ ਨੇ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਆਈਆਂ ਜਿਨ੍ਹਾਂ ਨੂੰ ਸਭ ਨੂੰ ਜਾਣਨਾ, ਨਾਂ ਲਿਆ ਤੇ ਬਹੁਤ ਦੂਰ ਹੋ ਜਾਏਗਾ। ਇੱਕ ਵਾਰ ਸਤਿਕਾਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਵੀਰ ਸਿੰਘ ਜੀ ਵੀਰ, ਮੈਂ ਇਹਨਾਂ ਦੇ ਦਰਸ਼ਨ ਕੀਤੇ ਆ, ਮੈਨੂੰ ਪਤਾ ਹੈ ਕਿ ਇਹਨਾਂ ਨੇ ਦਲੇਰ ਖਾਲਸਾ ਜਿਹੜੀ ਇੱਕ ਮੈਗਜ਼ੀਨ ਚਲਾਈ ਸੀ, ਬਹੁਤ ਲੰਬੀ ਸੇਵਾ ਸਿੱਖ ਪੰਥ ਦੀ ਉਸ ਮੈਗਜ਼ੀਨ ਦੇ ਰਾਹੀਂ ਕੀਤੀ ਹੈ ਔਰ ਬੜੀ ਦਲੇਰਾਨਾ ਕਲਮ ਦੇ ਨਾਲ ਲਿਖਦੇ ਸੀ, ਬੜੀ ਸੱਚਾਈ ਲਿਖਦੇ ਸੀ। ਔਰ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਅੱਜ ਉਹਨਾਂ ਦੀ ਯਾਦਗਾਰ ਬਣਾਈ। ਮੈਂ ਉਹਨਾਂ ਦੇ ਪਰਿਵਾਰ ਨੂੰ ਉਸ ਤੋਂ ਵੀ ਵੱਡੀ ਵਧਾਈ ਦਿੰਦਾ। ਲੋਕ ਚਲੇ ਜਾਂਦੇ, ਐਵੇਂ ਨਹੀਂ ਕਹਿੰਦੇ ਕਿ ਪਰਿਵਾਰ ਦਾ ਬੂਟਾ ਲੱਗੇ। ਜੇ ਪਰਿਵਾਰ ਦਾ ਬੂਟਾ ਲੱਗਦਾ ਹੈ, ਕੋਈ ਵੱਡਿਆਂ ਨੂੰ ਯਾਦ ਕਰਦਾ। ਸੋ ਇਸ ਕਰਕੇ ਮੈਂ ਉਹਨਾਂ ਦੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੇ ਵੱਡਿਆਂ ਦੀ ਯਾਦਗਾਰ ਬਣਾਈ ਹੈ। ਇਸ ਗੱਲ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਆਮੰਤਰਿਤ ਕੀਤਾ ਗਿਆ ਸੀ। ਸੋ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਇਸ ਕਾਬਲ ਸਮਝਿਆ ਤੇ ਇੱਥੇ ਬੁਲਾਇਆ ਸੀਗਾ। ਹੋਰ ਵੀ ਮਾਣਯੋਗ ਸ਼ਖਸੀਅਤਾਂ ਜਿਹੜੀਆਂ ਇੱਥੇ ਆਈਆਂ ਨੇ, ਆਪਣੇ ਸਿੰਘ ਸਾਹਿਬ ਆਏ ਨੇ, ਛੀਨਾ ਸਾਹਿਬ ਆਏ ਨੇ, ਜਗਦੀਪ ਜੀ ਆਏ ਨੇ ਦਿੱਲੀ ਤੋਂ, ਉਹਨਾਂ ਦਾ ਨਾਲ ਸਨਮਾਨ ਕੀਤਾ ਗਿਆ। ਕਾਲਜ ਦੇ ਪ੍ਰਿੰਸੀਪਲ ਸਾਹਿਬ, ਖਾਲਸਾ ਕਾਲਜ ਗਵਰਨਿੰਗ ਕਾਉਂਸਲ ਵੱਲੋਂ ਬੜੀ ਸਪੋਰਟ ਇਹਦੇ 'ਚ ਕੀਤੀ ਗਈ ਹੈ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਸੋ ਬਹੁਤ ਚੰਗਾ ਲੱਗਾ ਅੱਜ ਬੜੇ ਦਿਨ ਬਾਅਦ ਇੱਥੇ ਕਾਲਜ ਵਾਪਸ ਆ ਕੇ। ਮੈਂ ਇੱਥੋਂ ਪੜ੍ਹਿਆ ਵੀ ਹਾਂ, 11ਵੀਂ 12ਵੀਂ ਕੀਤੀ 20 ਸਾਲ ਪਹਿਲਾਂ। ਸੋ ਅੱਜ 20 ਸਾਲ ਬਾਅਦ ਇੱਥੇ ਕਾਲਜ 'ਚ ਆ ਕੇ ਚੰਗਾ ਵੀ ਲੱਗਾ ਦੇਖ ਕੇ, ਇਹ ਵੀ ਮਹਿਸੂਸ ਹੋਇਆ ਕਿ ਹਜੇ ਵੀ ਕਾਲਜ ਉੱਦਾਂ ਦਾ ਹੀ ਹੈ। ਸੋ ਕਾਲਜ ਬਦਲ ਜਾਂਦੇ 10-15 ਸਾਲਾਂ 'ਚ, ਬਟ ਇਹ ਉੱਦਾਂ ਦਾ ਹੀ ਹੈ। ਸੋ ਆਪਣਾ ਆਪਣਾ ਜਿਹਾ ਲੱਗਾ ਆ ਕੇ। ਸੋ ਬਹੁਤ ਖੁਸ਼ੀ ਹੈ ਅੱਜ ਦੇ ਦਿਨ ਦੀ। ਮੈਂ ਧੰਨਵਾਦ ਕਰਦਾ ਜੱਸੀ ਜੀ ਦਾ ਕਿ ਇੰਨਾ ਵੱਡਾ ਉਪਰਾਲਾ ਕਰਕੇ ਇਹਨਾਂ ਨੇ ਉਹਨਾਂ ਦੀ ਯਾਦ ਵਿੱਚ ਸਮਰਪਿਤ ਇਹ ਸਮਾਰੋਹ ਰੱਖਿਆ ਤੇ ਉਹਨਾਂ ਦੀ ਯਾਦ ਵਿੱਚ ਅੱਗੋਂ ਵੀ ਇਹ ਸਮਾਰੋਹ ਚੱਲਦੇ ਰਹਿਣਗੇ। ਧੰਨਵਾਦ ਜੀ।
Thank you sir.